ਸਰਵਸ਼ਕਤੀਮਾਨ ਮੇਰੇ ਸਰਵਵਿਆਪੀ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਸ਼ੁਕਰ ਕਰਦਾ ਹਾਂ। ਪਰਮ ਪਿਤਾ ਪਰਮੇਸ਼ਵਰ ਯਹੋਵਾ ਸਾਡੇ ਪ੍ਰਭੂ, ਅਸੀਂ ਤੁਹਾਡੀ ਮਹਿਮਾ ਕਰਦੇ ਹਾਂ। ਤੁਸੀਂ ਆਦਿ ਅਤੇ ਅੰਤ ਪਰਮੇਸ਼ਵਰ ਹੋ। ਅਸੀਂ ਆਪ ਦੇ ਪਵਿੱਤਰ ਚਰਨਾਂ ਦੇ ਵਿੱਚ ਆਉਂਦੇ ਹਾਂ ਔਰ ਬੇਨਤੀ ਕਰਦੇ ਹਾਂ, ਬਿਮਾਰਾਂ ਵਾਸਤੇ ਮੇਰੇ ਪਰਮੇਸ਼ਵਰ, ਉਹਨਾਂ ਦੁਖੀਆਂ ਵਾਸਤੇ ਮੇਰੇ ਪਰਮੇਸ਼ਵਰ, ਉਹਨਾਂ ਜੋ ਕਰਜ਼ੇ ਦੇ ਬੋਝ ਦੇ ਹੇਠਾਂ ਦੱਬੇ ਨੇ ਮੇਰੇ ਪਰਮੇਸ਼ਵਰ। ਮੈਂ ਪ੍ਰਾਰਥਨਾ ਕਰਦਾ ਪ੍ਰਭੂ, ਅੱਜ ਸਵੇਰ ਖੁਦਾਵੰਦ ਤੁਹਾਡਾ ਆਤਮਾ ਹਰ ਇੱਕ ਦੇ ਜੀਵਨ ਵਿੱਚ ਕੰਮ ਕਰੇ, ਤੁਹਾਡਾ ਪਵਿੱਤਰ ਆਤਮਾ ਹਰ ਇੱਕ ਨੂੰ ਸ਼ਾਂਤੀ ਦੇਵੇ, ਤੁਹਾਡਾ ਪਵਿੱਤਰ ਆਤਮਾ ਹਰ ਇੱਕ ਦੇ ਜੀਵਨ ਵਿੱਚ ਬਰਕਤ ਦੇਵੇ। ਮੇਰੇ ਪਰਮੇਸ਼ਵਰ, ਤੁਹਾਡਾ ਰੂਹ ਪਾਕ ਕੰਮ ਕਰੇ। ਮੇਰੇ ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਮੇਰੇ ਪਰਮੇਸ਼ਵਰ, ਤੁਹਾਡੀ ਦਇਆ ਇੱਕ ਇੱਕ ਬੱਚੇ ਦੇ ਜੀਵਨ ਵਿੱਚ ਹੋਵੇ। ਮੇਰੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਉਹ ਤਮਾਮ ਬੱਚੇ ਤੁਹਾਡੀ ਬਰਕਤ ਪਾਉਣ ਪਿਤਾ। ਮੈਂ ਪ੍ਰਾਰਥਨਾ ਕਰਦਾ ਖਾਸ ਕਰਕੇ ਅੱਜ ਖੁਦਾਵੰਦ ਜੋ ਕਰਜ਼ੇ ਦੇ ਸ਼ਰਾਪ ਦੇ ਹੇਠਾਂ ਨੇ ਫਸੇ ਨੇ ਪਿਤਾ ਪਰਮੇਸ਼ਵਰ, ਉਹਨਾਂ ਨੂੰ ਕਰਜ਼ੇ ਦੀ ਉਸ ਬੋਝ ਤੋਂ ਔਰ ਕਰਜ਼ੇ ਦੀ ਲਾਨਤ ਤੋਂ ਪਿਤਾ ਪਰਮੇਸ਼ਵਰ ਆਜ਼ਾਦ ਕਰੋ। ਮੇਰੇ ਅਤਿ ਮਹਾਨ ਪਰਮੇਸ਼ਵਰ, ਤੁਸੀਂ ਸਾਡੇ ਨਾਲ ਵਾਅਦੇ ਕੀਤੇ ਨੇ, ਤੁਸੀਂ ਸਾਡੇ ਨਾਲ ਮੇਰੇ ਪ੍ਰਭੂ ਅਦਭੁਤ ਵਾਅਦੇ ਕੀਤੇ ਨੇ, ਤੁਸੀਂ ਸਾਡੇ ਨਾਲ ਮੇਰੇ ਪ੍ਰਭੂ ਆਪਣਾ ਵਚਨ ਕੀਤਾ ਹੈ। ਤੁਹਾਡਾ ਵਚਨ ਸਾਡੇ ਜੀਵਨ ਵਿੱਚ ਕੰਮ ਕਰੇ, ਤੁਹਾਡਾ ਵਚਨ ਸਾਡੇ ਜੀਵਨ ਵਿੱਚ ਕੰਮ ਕਰੇ, ਤੁਹਾਡਾ ਵਚਨ ਸਾਡੇ ਜੀਵਨ ਵਿੱਚ ਕੰਮ ਕਰੇ। ਹੇ ਯਹੋਵਾ ਸਾਡੇ ਪਰਮੇਸ਼ਵਰ, ਮੈਂ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ ਪ੍ਰਭੂ ਜੀ, ਅੱਜ ਸਵੇਰ ਮੇਰੇ ਪਰਮੇਸ਼ਵਰ ਹਰ ਇੱਕ ਦੇ ਜੀਵਨ ਵਿੱਚ ਕਾਰਿਆ ਹੋਣ ਪ੍ਰਭੂ ਪਰਮੇਸ਼ਵਰ, ਔਰ ਹਰੇਕ ਤਰ੍ਹਾਂ ਦੀ ਉਹ ਸ਼ੈਤਾਨੀ ਰੂਹ ਜਿਹੜੀ ਪਿਤਾ ਪਰਮੇਸ਼ਵਰ ਤੁਹਾਡੇ ਬੱਚਿਆਂ ਨੂੰ ਗੁੰਮਰਾਹ ਕਰਦੀ ਹੈ, ਜਿਹੜੀ ਦੁੱਖਾਂ ਵਿੱਚ ਪਾਉਂਦੀ ਹੈ, ਜਿਹੜੀ ਬਿਮਾਰੀਆਂ ਦੇ ਅੰਦਰ ਪਾਉਂਦੀ ਹੈ, ਜਿਹੜੀ ਕਰਜ਼ੇ ਦੇ ਬੋਝ ਦੇ ਹੇਠਾਂ ਲਿਆਉਂਦੀ ਹੈ, ਪ੍ਰਭੂ ਯੀਸ਼ੂ ਮਸੀਹ ਤੁਹਾਡੇ ਪਵਿੱਤਰ ਨਾਮ ਵਿੱਚ ਖਤਮ ਹੋਵੇ। ਹੇ ਸੈਨਾ ਦੇ ਯਹੋਵਾ, ਜਦੋਂ ਅੱਜ ਅਸੀਂ ਵਚਨ ਪੜ੍ਹੀਏ ਤੇ ਅੱਜ ਤੁਹਾਡੇ ਵਚਨ ਦੇ ਦੁਆਰਾ ਪਿਤਾ ਪਰਮੇਸ਼ਵਰ ਸਭ ਲੋਕ ਆਜ਼ਾਦ ਕੀਤੇ ਜਾਣ, ਸਭ ਲੋਕ ਆਜ਼ਾਦ ਕੀਤੇ ਜਾਣ। ਤੁਹਾਡਾ ਵਚਨ ਇੱਕ ਇੱਕ ਦੇ ਜੀਵਨ ਵਿੱਚ ਖੁੱਲੇ ਪਿਤਾ, ਤੁਹਾਡਾ ਵਚਨ ਇੱਕ ਇੱਕ ਦੇ ਜੀਵਨ ਵਿੱਚ ਖੁੱਲੇ ਪਿਤਾ, ਤੁਹਾਡਾ ਵਚਨ ਇੱਕ ਇੱਕ ਦੀ ਜ਼ਿੰਦਗੀ ਵਿੱਚ ਖੁੱਲੇ ਪਿਤਾ, ਤੁਹਾਡਾ ਵਚਨ ਇੱਕ ਇੱਕ ਦੇ ਜੀਵਨ ਵਿੱਚ ਖੁੱਲੇ ਪਿਤਾ, ਤੁਹਾਡਾ ਆਤਮਾ ਇੱਕ ਇੱਕ ਦੇ ਜੀਵਨ ਵਿੱਚ ਆਵੇ ਮੇਰੇ ਪਰਮੇਸ਼ਵਰ। ਮੈਂ ਪ੍ਰਾਰਥਨਾ ਕਰਦਾ ਤੁਸੀਂ ਆਪਣੇ ਬੱਚਿਆਂ ਉੱਤੇ ਕਿਰਪਾ ਕਰੋ। ਮੇਰੇ ਸਰਵ ਸ਼ਕਤੀਮਾਨ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਵਰ, ਮੈਂ ਸ਼ੁਕਰ ਕਰਦਾ ਹਾਂ ਤੁਹਾਡਾ, ਮੈਂ ਤੁਹਾਡੇ ਨਾਮ ਦੀ ਤਾਰੀਫ ਕਰਦਾ ਹਾਂ। ਤੁਸੀਂ ਅਤਿ ਮਹਾਨ ਹੋ ਪ੍ਰਭੂ ਜੀ, ਸਭਨਾਂ ਤੇ ਦਇਆ ਕਰੋ। ਅੱਜ ਜਿਹੜੇ ਪ੍ਰਾਰਥਨਾ ਨੂੰ ਸੁਣ ਰਹੇ ਨੇ ਪਿਤਾ, ਉਹਨਾਂ ਬੱਚਿਆਂ ਨੂੰ ਵੀ ਬਰਕਤ ਦਿਓ, ਉਹਨਾਂ ਬੱਚਿਆਂ ਨੂੰ ਵੀ ਆਸ਼ੀਸ਼ ਦਿਓ ਮੇਰੇ ਪਰਮੇਸ਼ਵਰ ਪਿਤਾ।
ਸਾਡੇ ਮੁਕਤੀਦਾਤਾ ਪਰਮੇਸ਼ਵਰ, ਸਾਡੇ ਸਰਬ ਵਿਆਪੀ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਮੇਰੇ ਪਰਮੇਸ਼ਵਰ। ਤੁਹਾਡਾ ਕਲਾਮ ਹੈ, ਤੁਹਾਡਾ ਵਚਨ ਹੈ ਕਿ ਮੈਂ ਤੁਹਾਨੂੰ ਛੁਡਾਵਾਂਗਾ, ਮੈਂ ਤੈਨੂੰ ਅਨਾਥ ਨਾ ਛੱਡਾਂਗਾ, ਮੈਂ ਤੈਨੂੰ ਬਚਾਵਾਂਗਾ। ਮੇਰੇ ਪ੍ਰਭੂ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਹਾਂ ਜੋ ਕਰਜ਼ੇ ਦੇ ਬੋਝ ਦੇ ਹੇਠਾਂ ਨੇ ਪਿਤਾ, ਜੋ ਗਰੀਬੀ ਦੇ ਬੋਝ ਦੇ ਹੇਠਾਂ ਨੇ ਮੇਰੇ ਪਿਤਾ, ਉਹਨਾਂ ਨੂੰ ਤੁਸੀਂ ਆਜ਼ਾਦ ਕਰੋ। ਕਿਉਂਕਿ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਆਖਿਆ, ਹੇ ਸਾਰੇ ਥੱਕੇ ਹੋਇਓ, ਭਾਰ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਤੇ ਪ੍ਰਭੂ ਪਰਮੇਸ਼ਵਰ, ਜਿਹੜੇ ਬੱਚੇ ਅੱਜ ਤੁਹਾਡੇ ਚਰਨਾਂ ਵਿੱਚ ਤੁਹਾਡੇ ਕੋਲ ਆਏ ਨੇ, ਜਿਹੜੇ ਬੱਚੇ ਤੁਹਾਡੇ ਨਾਲ ਜੁੜੇ ਨੇ ਮੇਰੇ ਪਰਮੇਸ਼ਵਰ, ਉਹ ਬੱਚੇ ਤੁਹਾਡੀ ਬਰਕਤ ਨੂੰ ਪ੍ਰਾਪਤ ਕਰਨ। ਉਹਨਾਂ ਬੱਚਿਆਂ ਨੂੰ ਤੁਸੀਂ ਆਸ਼ੀਸ਼ ਦੇ ਦਿਓ, ਉਹਨਾਂ ਬੱਚਿਆਂ ਨੂੰ ਤੁਸੀਂ ਬਰਕਤ ਦੇ ਦਿਓ ਮੇਰੇ ਪ੍ਰਭੂ। ਅਤਿ ਮਹਾਨ ਪਰਮੇਸ਼ਵਰ, ਆਪਣੀ ਕਿਰਪਾ ਕਰੋ। ਇਸ ਸਾਡੀ ਪ੍ਰਾਰਥਨਾ ਨੂੰ ਸੁਣੋ, ਕਬੂਲ ਕਰੋ, ਪ੍ਰਭੂ ਯੀਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਸੋ ਮੇਰੇ ਭਾਈਓ ਤੇ ਭੈਣੋ, ਅੱਜ ਦੀ ਸਵੇਰ ਮਾਰਨਿੰਗ ਪ੍ਰਾਰਥਨਾ ਪ੍ਰੇਅਰ ਦੇ ਵਿੱਚ ਪਰਮੇਸ਼ਵਰ ਤੁਹਾਨੂੰ ਬਰਕਤ ਦੇ। ਹੁਣ ਅਸੀਂ ਅੱਜ ਸਵੇਰ ਦਾ ਵਚਨ ਪੜਾਂਗੇ ਬਾਈਬਲ ਦੇ ਵਿੱਚੋਂ, ਔਰ ਮੇਰੇ ਨਾਲ ਪਵਿੱਤਰ ਬਾਈਬਲ ਨੂੰ ਖੋਲੋ, ਮੇਰੇ ਨਾਲ ਪਰਮੇਸ਼ਵਰ ਦਾ ਵਚਨ ਖੋਲੀਏ, ਪਵਿੱਤਰ ਬਾਈਬਲ ਨੂੰ ਖੋਲੀਏ। ਮੱਤੀ ਦੀ ਅੰਜੀਲ 11 ਅਧਿਆਏ ਉਸ ਦਾ 28 ਵਚਨ ਪੜਾਂਗੇ। ਮੱਤੀ ਦੀ ਅੰਜੀਲ 11 ਅਧਿਆਏ ਉਸ ਦਾ 28 ਵਚਨ ਪੜ੍ਹਦੇ, ਉੱਥੇ ਲਿਖਿਆ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਪ੍ਰਭੂ ਜੀ ਕੀ ਕਹਿੰਦੇ ਨੇ? ਹੇ ਸਾਰੇ ਥੱਕੇ ਹੋਇਓ ਤੇ ਭਾਰ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ। ਮੇਰੇ ਭਾਈ ਭੈਣੋ, ਅਸੀਂ ਪਰਮੇਸ਼ਵਰ ਤੋਂ ਦੂਰ ਹੋ ਕੇ ਆਰਾਮ ਨਹੀਂ ਪ੍ਰਾਪਤ ਕਰ ਸਕਦੇ। ਅੱਜ ਜਿਸ ਸੰਸਾਰ ਦੇ ਵਿੱਚ ਅਸੀਂ ਰਹਿੰਦੇ ਹਾਂ, ਇਸ ਸੰਸਾਰ ਦੇ ਵਿੱਚ ਹਰ ਇੱਕ ਇਨਸਾਨ ਮੁਸ਼ਕਲਾਂ ਪਰੇਸ਼ਾਨੀਆਂ ਦੇ ਨਾਲ ਘਿਰਿਆ ਹੋਇਆ, ਦੁੱਖ ਤੇ ਬਿਮਾਰੀਆਂ ਨੇ। ਅੱਜ ਇਨਸਾਨ ਕਰਜ਼ੇ ਦੇ ਬੋਝ ਦੇ ਹੇਠਾਂ, ਨਸ਼ਿਆਂ ਵਿੱਚ ਫਸਿਆ, ਇਨਸਾਨ ਬਹੁਤ ਸਾਰੇ ਦੁੱਖਾਂ ਦੇ ਵਿੱਚ ਫਸਿਆ। ਸੋ ਪਰਮੇਸ਼ਵਰ ਨਹੀਂ ਚਾਹੁੰਦਾ ਕਿ ਤੁਸੀਂ ਕਿਸੇ ਦੁੱਖ ਵਿੱਚ ਫਸੇ ਰਹੋ। ਪਰਮੇਸ਼ਵਰ ਨਹੀਂ ਚਾਹੁੰਦਾ ਤੁਸੀਂ ਕਿਸੇ ਬਿਮਾਰੀ ਵਿੱਚ ਫਸੇ ਰਹੋ। ਪਰਮੇਸ਼ਵਰ ਨਹੀਂ ਚਾਹੁੰਦਾ ਤੁਸੀਂ ਕਿਸੇ ਐਸੀ ਗੱਲ ਦੇ ਹੇਠਾਂ ਅਧੀਨ ਰਹੋ। ਪਰਮੇਸ਼ਵਰ ਚਾਹੁੰਦਾ ਆ ਪਰਮੇਸ਼ਵਰ ਇਹ ਚਾਹੁੰਦਾ ਆ ਕਿ ਤੁਸੀਂ ਆਜ਼ਾਦ ਹੋਵੋ। ਤੇ ਆਜ਼ਾਦ ਕਿਵੇਂ ਹੋ ਸਕਦੇ ਆ? ਸਾਨੂੰ ਆਪਣਾ ਘਮੰਡ ਛੱਡ ਕੇ, ਸਾਨੂੰ ਆਪਣੇ ਪਾਪ ਛੱਡ ਕੇ, ਸਾਨੂੰ ਆਪਣੇ ਉਹ ਬੁਰੇ ਕੰਮ ਛੱਡ ਕੇ ਪਰਮੇਸ਼ਵਰ ਦੇ ਨੇੜੇ ਜਾਣਾ ਪੈਣਾ। ਜਦੋਂ ਅਸੀਂ ਪਰਮੇਸ਼ਵਰ ਦੇ ਨੇੜੇ ਜਾਵਾਂਗੇ ਤੇ ਫਿਰ ਬਾਈਬਲ 'ਚ ਲਿਖਿਆ, ਮੈਂ ਤੁਹਾਨੂੰ ਆਰਾਮ ਦਿਆਂਗਾ। ਪ੍ਰਭੂ ਕਹਿੰਦਾ, ਥੱਕੇ ਹੋਏ ਹੋ ਤੇ ਭਾਰ ਹੇਠਾਂ ਦੱਬੇ ਹੋਏ ਹੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਸੱਚਮੁੱਚ ਮੇਰੇ ਭਾਈਓ ਤੇ ਭੈਣੋ, ਪਰਮੇਸ਼ਵਰ ਦਾ ਵਚਨ ਸੱਚਾ, ਉਹਦਾ ਵਾਅਦਾ ਆ ਕਿ ਮੈਂ ਤੁਹਾਨੂੰ ਆਰਾਮ ਦਿਆਂਗਾ। ਜੇ ਉਹਨੇ ਆਖਿਆ ਮੈਂ ਤੁਹਾਨੂੰ ਆਰਾਮ ਦਿਆਂਗਾ ਤੇ ਉਹ 100% ਤੁਹਾਨੂੰ ਆਰਾਮ ਦੇਵੇਗਾ। ਪਰ ਸ਼ਰਤ ਹੈ, ਤੁਹਾਨੂੰ ਪਹਿਲਾਂ ਪਰਮੇਸ਼ਵਰ ਦੇ ਕੋਲ ਆਉਣਾ ਪੈਣਾ, ਪਹਿਲਾਂ ਪਰਮੇਸ਼ਵਰ ਦੇ ਨਾਲ ਇੱਕ ਰਿਸ਼ਤਾ ਜੋੜਨਾ ਪੈਣਾ। ਅੱਗੇ ਕੀ ਲਿਖਿਆ? ਮੇਰਾ ਜੂਲਾ ਆਪਣੇ ਉੱਤੇ ਲੈ ਲਵੋ ਅਤੇ ਮੈਥੋਂ ਸਿੱਖੋ, ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਹਾਂ, ਅਤੇ ਤੁਸੀਂ ਆਪਣੇ ਜੀਆਂ ਵਿੱਚ ਆਰਾਮ ਪਾਓਗੇ। ਕਿਉਂ ਜੋ ਮੇਰਾ ਜੂਲਾ ਹੌਲਾ ਅਤੇ ਮੇਰਾ ਭਾਰ ਹਲਕਾ ਹੈ। ਪ੍ਰਭੂ ਦਾ ਵਚਨ ਕੀ ਕਹਿੰਦਾ ਕਿ ਮੇਰਾ ਜੂਲਾ ਲੈ ਲਵੋ, ਮੇਰਾ ਜੂਲਾ ਲੈ ਲਵੋ ਤੇ ਆਪਣਾ ਜੂਲਾ ਪ੍ਰਭੂ ਕਹਿੰਦਾ ਮੈਨੂੰ ਦੇ ਦਿਓ। ਜਿਹੜਾ ਮੇਰਾ ਜੂਲਾ ਆ ਉਹ ਹਲਕਾ ਆ, ਜਿਹੜੇ ਤੁਹਾਡੇ ਬੋਝ ਹੈ ਪ੍ਰਭੂ ਕਹਿੰਦਾ ਮੈਂ ਲੈ ਲੈਂਦਾ। ਤੁਹਾਨੂੰ ਪਤਾ ਮੇਰੇ ਤੇ ਤੁਹਾਡੇ ਕਰਕੇ ਪ੍ਰਭੂ ਯਿਸੂ ਨੇ ਭਾਰੀ ਸਲੀਬ ਚੁੱਕ ਕੇ ਉਸ ਪਹਾੜ ਤੱਕ ਪਹੁੰਚਿਆ ਔਰ ਆਪਣੀ ਜਾਨ ਸਲੀਬ ਉੱਤੇ ਕੁਰਬਾਨ ਕਰ ਦਿੱਤੀ। ਪ੍ਰਭੂ ਨੇ ਮੇਰੇ ਤੁਹਾਡੇ ਦੁੱਖ, ਮੇਰੀਆਂ ਤੁਹਾਡੀਆਂ ਪਰੇਸ਼ਾਨੀਆਂ ਜਿਹੜੀਆਂ ਆਪਣੇ ਉੱਤੇ ਲੈ ਲਈਆਂ। ਇਸ ਕਰਕੇ ਮੇਰੇ ਭਾਈਓ ਤੇ ਭੈਣੋ, ਪ੍ਰਭੂ ਦਾ ਵਚਨ ਸੱਚਾ, ਪ੍ਰਭੂ ਦਾ ਕਲਾਮ ਸੱਚਾ ਆ। ਜੇ ਅੱਜ ਤੁਸੀਂ ਕਿਸੇ ਵੀ ਬੋਝ ਹੇਠਾਂ ਦੱਬੇ ਹੋ, ਤੁਸੀਂ ਨਸ਼ਿਆਂ ਵਿੱਚ ਫਸੇ ਹੋ, ਤੁਸੀਂ ਜੇ ਕਰਜ਼ਿਆਂ ਵਿੱਚ ਫਸੇ ਹੋ, ਤੁਹਾਡੇ ਕਾਰੋਬਾਰ ਜਿਹੜੇ ਨੇ ਉਹ ਸਕਸੈਸਫੁਲ ਨਹੀਂ ਹੈ ਬਲਕਿ ਉਲਟ ਹੋ ਰਿਹਾ, ਤੇ ਤੁਸੀਂ ਅੱਜ ਪਰਮੇਸ਼ਵਰ ਦੇ ਨਾਲ ਇੱਕ ਅੱਛਾ ਰਿਸ਼ਤਾ ਜੋੜੋ। ਉਹ ਆਖਦਾ ਕਿ ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ, ਮੈਂ ਤੁਹਾਨੂੰ ਛੁਡਾਵਾਂਗਾ, ਮੈਂ ਤੁਹਾਨੂੰ ਬਰਕਤ ਦਿਆਂਗਾ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ, ਤੁਹਾਨੂੰ ਬਰਕਤ ਦੇਵੇ ਔਰ ਤੁਹਾਡੇ ਉੱਤੇ ਆਪਣੀ ਵੱਡੀ ਕਿਰਪਾ ਕਰੇ। ਅੱਜ ਦੇ ਅੰਮ੍ਰਿਤ ਵੇਲੇ, ਅੱਜ ਦੇ ਸਵੇਰ ਦੇ ਵੇਲੇ, ਇਹ ਮਾਰਨਿੰਗ ਟਾਈਮ ਦੇ ਵਿੱਚ, Morning Prayer ਦੇ ਵਿੱਚ ਪ੍ਰਭੂ ਤੁਹਾਨੂੰ ਬਹੁਤਾਤ ਦੀ ਬਰਕਤ ਦੇਵੇ। ਆਮੀਨ, ਆਮੀਨ।